ਰਾਤ ਇੱਕ ਨੇ।
ਅ, ਮੈਂ ਡਾਕਟਰ ਸੰਦੀਪ ਮਾਵੀ, ਸਿਵਲ ਹਸਪਤਾਲ ਰੂਪਨਗਰ ਤੋਂ। ਰਾਤੀ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ, ਤਕਰੀਬਨ ਇੱਕ ਦੋ ਵਜੇ ਦੇ ਕਰੀਬ, ਜਿਹਦੇ ਵਿੱਚ ਇੱਕ ਨੈਣਾ ਦੇਵੀ ਤੋਂ ਸ਼ਰਧਾਲੂ ਵਾਪਸ ਆ ਰਹੇ ਸੀ। ਉਹਨਾਂ ਦੇ ਵਿੱਚ ਇੱਕ ਸਬਜ਼ੀਆਂ ਵਾਲਾ ਚਾਰ ਸੌ ਸੱਤ ਦਾ accident ਹੋਇਆ ਹੈ, ਜਿਹਦੇ ਵਿੱਚ ਲਗਭਗ ਸਾਡੇ ਕੋਲ ਐਮਰਜੈਂਸੀ 'ਚ ਰਾਤ ਨੂੰ ਤਕਰੀਬਨ ਚਾਲੀ ਬਿਆਲੀ ਕੁ ਮਰੀਜ਼ ਆਏ ਸੀਗੇ, ਜਿਨ੍ਹਾਂ ਵਿੱਚੋਂ ਤਕਰੀਬਨ ਦੋ ਕੇਸ ਹੈ ਜਿਨ੍ਹਾਂ ਦੀ ਆਪਣਾ ਡੈਥ ਹੋ ਚੁੱਕੀ ਹੈ। ਬਾਕੀ ਚਾਰ ਪੰਜ ਜਾਣੇ ਸੀਰੀਅਸ ਬਹੁਤ ਜ਼ਿਆਦਾ ਸੀ, ਜਿਨ੍ਹਾਂ ਨੂੰ ਮੌਕੇ 'ਤੇ ਪੀ ਜੀ ਆਈ ਭੇਜ ਦਿੱਤਾ ਹੋਇਆ। ਕੁਛ ਪੇਸ਼ੈਂਟ ਜਿਨ੍ਹਾਂ ਦੇ ਸੱਟਾਂ ਘੱਟ ਸੀ, ਉਹਨਾਂ ਦੀ ਛੁੱਟੀ ਹੋ ਗਈ ਹੈ, ਪਰ ਸਾਡੇ ਕੋਲ ਇੱਥੇ ਤਕਰੀਬਨ ਸਤਾਰਾਂ ਮਰੀਜ਼ ਜਿਹੜੇ ਹੈਗੇ ਆ, ਉਹਨਾਂ ਦਾ ਐਮਰਜੈਂਸੀ ਵਿੱਚ ਇਲਾਜ ਚੱਲ ਰਿਹਾ ਹੈ।
ਹੋਏ ਨੇ।
ਬਰੋਡ ਡੈੱਡ ਸੀ ਜੀ।
ਤੇ ਕੋਈ ਨਾਮ ਵਗੈਰਾ ਪਤਾ ਲੱਗਾ ਕਿੱਥੋਂ ਦੇ ਨੇ?
ਨਾਮ ਸਾਰੇ ਉੱਥੇ ਦੇ ਹੀ ਹੈ, ਭੱਠੇ ਦੇ ਹੈਗੇ ਆ, ਗਦਰਾਮ ਭੱਠੇ ਦੇ ਵਰਕਰ ਆ ਉੱਥੇ ਦੇ। ਇੱਕ ਜਿਹੜਾ ਦੂਸਰੀ ਗੱਡੀ ਦਾ ਚਾਲਕ ਸੀ, ਉਹਦਾ ਨਾਮ ਰਿਕਾਰਡ 'ਚੋਂ ਦੇਖ ਕੇ ਪਤਾ ਚੱਲ ਜਾਏਗਾ, ਉਹ ਇੱਕ ਉਹਨਾਂ ਦੀ ਡੈਥ।
ਜਿਹੜੇ ਪੀਜੀਆਈ ਰੈਫਰ ਕਰੇ ਨੇ, ਉਹ ਕਿੰਨੇ ਮਰੀਜ਼ ਨੇ?
ਪੀਜੀਆਈ ਪੰਜ ਮਰੀਜ਼ ਰੈਫਰ ਹੋਏ ਆ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਆ।
ਆਏ, ਕਿੰਨੇ ਪੇਸ਼ੈਂਟ ਹੈ ਤੇ ਕਿਆ ਹਾਲਾਤ ਉਹਨਾਂ ਦੇ?
ਰਾਤੀ ਜਿਹੜਾ ਅੱਧੀ ਰਾਤ ਤੋਂ ਬਾਅਦ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਰੋਪੜ ਦੇ ਚਮਕੌਰ ਸਾਹਿਬ ਰੋਡ ਤੇ ਇੱਕ ਟਾਟਾ ਚਾਰ ਸੌ ਸੱਤ ਤੇ ਇੱਕ ਹੋਰ ਜਿਹੜੀ ਮਹਿੰਦਰਾ ਪਿਕਅਪ ਆ, ਉਹਦੇ ਵਿੱਚ ਆਹਮਣੋ ਸਾਹਮਣੇ ਟੱਕਰ ਹੋਈ ਹੈ। ਜੋ ਸਾਨੂੰ ਸੂਚਨਾ ਮਿਲੀ, ਉਹਦੇ ਵਿੱਚ ਤੀਹ ਤੋਂ ਪੈਂਤੀ ਜਿਹੜੇ ਮਰੀਜ਼ ਫੱਟੜ ਹਾਲਤ ਵਿੱਚ ਇਸ ਇਸ ਹਸਪੀਟਲ ਵਿੱਚ ਲਿਆਂਦੇ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਡੈੱਡ ਸੀਗਾ ਅਤੇ ਉਨ ਉਹ ਜਿਹੜੇ ਪੇਸ਼ੈਂਟ ਆ ਸਾਡੀ ਟੀਮ ਵੱਲੋਂ ਦੇਖੇ ਗਏ। ਇਮੀਡੀਏਟਲੀ ਜਿਹੜੇ ਡਾਕਟਰ ਸੀਗੇ ਹੋਰ, ਉਹਨਾਂ ਨੂੰ ਕਾਲ ਕੀਤੀ ਗਈ ਅਤੇ ਉਹ ਵਿਦਇਨ ਮਿੰਟਸ ਸਾਡੇ ਐਮਰਜੈਂਸੀ ਦੇ ਵਿੱਚ ਆ ਗਏ ਅਤੇ ਉਹਨਾਂ ਸਾਰਿਆਂ ਨੇ ਰਲ ਕੇ, ਤਿੰਨ ਚਾਰ ਡਾਕਟਰਾਂ ਨੇ, ਸਟਾਫ ਨਰਸ ਨੇ ਅਤੇ ਹੋਰ ਇਹ ਜਿਹੜੇ ਪੇਸ਼ੈਂਟ ਅਟੈਂਡ ਕੀਤੇ ਅਤੇ ਇਹਨਾਂ ਦੇ ਵਿੱਚੋਂ ਪੰਜ ਕੁ ਮਰੀਜ਼ ਐਸੇ ਸੀ ਜਿਨ੍ਹਾਂ ਦੀ ਹਾਲਤ ਜ਼ਿਆਦਾ ਸੀਰੀਅਸ ਸੀਗੀ, ਜਿਵੇਂ ਕਿ ਉਹਨਾਂ ਨੂੰ ਚੈਸਟ ਇੰਜਰੀ ਸੀਗੀ ਜਾਂ ਹੋਰ ਕੋਈ ਹਿੱਪ ਫਰੈਕਚਰ ਜਿਹੜੇ ਕਮਿਊਨੀਕੇਟਿਡ, ਉਹ ਜਿਹੜੇ ਆ ਉਹਨਾਂ ਨੂੰ ਸਾਨੂੰ ਚੰਡੀਗੜ੍ਹ ਰੈਫਰ ਕਰਨਾ ਪਿਆ ਅਤੇ ਉਹ ਰੈਫਰ ਕੀਤੇ ਅਤੇ ਬਾਕੀ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਸਾਰੇ ਇੱਥੇ ਮੈਨੇਜ ਕੀਤੇ ਅਤੇ ਉਹਨਾਂ ਦੇ ਐਕਸਰੇ ਵਗੈਰਾ ਜੋ ਵੀ ਸੀ ਰਾਤ ਨੂੰ ਹੀ ਕਰਕੇ ਅਸੀਂ ਉਹਨਾਂ ਦਾ ਜਿਹੜਾ ਇਲਾਜ ਸ਼ੁਰੂ ਕੀਤਾ ਅਤੇ ਇਸ ਸੰਬੰਧ ਦੇ ਵਿੱਚ ਅਸੀਂ ਜੋ ਆਪਣੇ ਵੱਲੋਂ ਵੱਧ ਤੋਂ ਵੱਧ ਕਰ ਰਹੇ ਸੀ ਉਹ ਕੀਤਾ ਹੈਗਾ ਅਤੇ ਕਾਫੀ ਮਰੂ ਮਰੀਜ਼ ਵੀ ਜਿਹੜੇ ਆ ਆਰਾਮ ਮਹਿਸੂਸ ਕਰ ਰਹੇ ਨੇ। ਜਿਹੜੀ ਇੱਕ ਡੈਥ ਸੀਗੀ ਉਹ ਤਾਂ ਬਰੋਡ ਡੈਡ ਸੀਗੀ ਅਤੇ ਇੱਕ ਲੇਡੀ ਸੀਗੀ ਜਿਹੜੀ ਆਈ ਸੀ, ਉਹ ਕਾਫੀ ਸੀਰੀਅਸ ਹਾਲਤ ਵਿੱਚ ਗੈਸਪਿੰਗ ਕੰਡੀਸ਼ਨ ਵਿੱਚ ਸੀਗੀ। ਉਹਦੇ ਇੱਥੇ ਪਹੁੰਚਣ ਤੋਂ ਕੁਝ ਮਿੰਟਾਂ ਬਾਅਦ ਹੀ ਉਹਦੀ ਜਿਹੜੀ ਡੈਥ ਹੋ ਗਈ ਸੀ।